ਕਤਾਨ ਨੇ ਚੌਣਾ ਵਾ ਕਿ ਤੈਨੂੰ ਡਿਸਟਰੈਕਟ ਕਰ ਦਵੇ। ਕਿਹਾ ਕੋਈ ਗੋਲੀ ਡਿਸਟਰੈਕਟ। ਔਰ ਕਰਨਾ ਵੀ ਉਹਨੇ ਉਦੋਂ ਵਾ ਜਦੋਂ ਤੁਸੀਂ ਆਪਣੀ ਮੰਜ਼ਿਲ ਦੇ ਨਜ਼ਦੀਕ ਹੋ। ਜਦੋਂ ਤੁਸੀਂ ਆਪਣੀ ਟੈਸਟ ਵਨੀ ਦੇ ਬਿਲਕੁਲ ਨਜ਼ਦੀਕ ਹੋਏ। ਹਾਲੇਲੂਇਆ। ਹਾਲੇਲੂਇਆ। ਜਦੋਂ ਹੰਨਾ ਸੈਮੂਅਲ ਮਿਲਣ ਵਾਲਾ ਸੀ। ਸੈਮੂਅਲ ਬੇਬੀ ਬਲੇਸਿੰਗ ਉਹਦੇ ਬਹੁਤ ਨਜ਼ਦੀਕ ਸੀ।

4 ਦਿਨ ਪ੍ਰਾਪਤਾ ਕਰ ਲੋ 10 ਦਿਨ ਕਰ ਲੋ ਉਹਨੂੰ ਇਨੀ ਪ੍ਰੋਬਲਮ ਨਹੀਂ ਆ। ਕੋਈ ਐਸੇ ਬਲੇਕ ਕੋਲ ਨਹੀਂ ਆ ਬਲਕਿ ਨੋ ਲੀਨ ਕਰਦੇ ਸੂਈ ਫਲਕਾ ਤੇ ਪਰਫੈਕਟ ਚੋਣ ਨਹੀਂ ਦਿੱਤੀ। ਜੋ ਕਿ ਅਲੀਸ਼ਾ ਨਵੀ ਨੇ ਨਮਾਨ ਨੂੰ ਇਹ ਗੱਲ ਕਹੀ ਸੀ ਕਿ ਸੱਤ ਚੁਪੀਆਂ ਮਾਰੇਗਾ ਤੂੰ ਯਰਦਨ ਦੇ ਵਿੱਚ ਤੂੰ ਚੰਗਾ ਹੋ ਜਾਵੇਂਗਾ। ਅੱਪੀ ਤੇਰੀ ਜਿਓ ਆਪੀ ਬਲੇਕ ਤੁਹਾਡਾ ਮਨ ਸਿੱਤ ਤੇ ਸੇਵ 3 ਚਰਾਇਨੇ ਲੈ ਆਖ ਪਰਸ ਤੇ ਬੋਲ ਦਿੱਤਾ। ਕਈ ਚੁਪੀ ਦੂਜੀ ਤੀਜੀ ਤੋਂ ਸ਼ੈਤਾਨ ਨੂੰ ਪ੍ਰੋਬਲਮ ਨਹੀਂ ਆ। ਚੌਥੀ ਤੋਂ ਵੀ ਨਹੀਂ ਆ, ਪੰਜਵੀਂ ਤੋਂ ਵੀ ਨਹੀਂ ਆ, ਛੇਵੀਂ ਤੋਂ ਵੀ ਨਹੀਂ ਆ, ਉਹਨੂੰ ਪ੍ਰੋਬਲਮ ਆ ਸੱਤਵੀਂ ਤੋਂ। ਹਾਲੇਲੂਇਆ ਮੈਨੂੰ ਨਹੀਂ ਪਰਤਾ ਆਲੀ ਪਰ ਲੈਪੀ ਮੈਨੂੰ ਹਾਲੇਲੂਇਆ ਕੋਈ ਨਾ ਮਨਸੇ ਰਮੇਸੂ ਸੋ ਤੇ ਆ ਕੋਈ ਮੈਨੂੰ ਨਹੀਂ ਪਰਤਾ ਬਹੁਤ ਤੇਲਾ ਸੱਤਵੀਂ ਵਾਰ ਲਈ ਮੈਨੂੰ ਯੋਸ਼ਵਾ ਨੂੰ ਕਿਹਾ ਕਿ ਯਰੀ ਹੋਦੇ ਦੀਵਾਰ ਤੇ 7 ਦਿਨ 7 ਚੱਕਰ ਲਗਾਉਣੇ ਆ ਯੋ ਦੇਖ ਤੋ ਜੂਜ਼ ਵੇ ਦੀ ਫਾਰੇ 7 ਜੀਰੀ ਦਲੇ ਚਿਤਾ ਦੇ ਮੂਰਾ ਤੇ ਮੈਂ ਪਹਿਲੇ ਦਿਨ ਚੱਕਰ ਲਗਾਇਆ ਸ਼ੈਤਾਨ ਨੂੰ ਨਹੀਂ ਪ੍ਰੋਬਲਮ ਨਹੀਂ ਆ ਦੂਸਰੇ ਦਿਨ ਲਾਇਆ ਕੋਈ ਪ੍ਰੋਬਲਮ ਨਹੀਂ ਆ ਸੱਤਵੇਂ ਦਿਨ ਵੀ ਪ੍ਰੋਬਲਮ ਨਹੀਂ ਆ ਲੇਕਿਨ ਜੋ ਸੱਤਵੇਂ ਦਿਨ ਸੱਤਵਾਂ ਚੱਕਰ ਲੱਗਣਾ ਸੀ ਉਹਦੋਂ ਨੂੰ ਪ੍ਰੋਬਲਮ